ਵੇਖ ਮੌਸਮ ਕਿੱਡਾ ਸੁਹਾਵਣਾ ਹੋਇਆ ਹੈ, ਮੀਂਹ ਪੈਣ ਡਿਆ।
ਜਾਣਦੇ ਹੋ, ਵੀਡੀਓ ਵੀ ਦੇਖਦੇ ਹੋ।
ਨਹੀਂ, ਤੇ ਇਹ ਮੌਸਮ ਬਿਲਕੁਲ ਸੁਹਾਵਣਾ ਨਹੀਂ।
ਅੱਜ ਕਿੰਨੇ ਭਾਵੁਕ ਹੋ ਰਹੇ ਆ ਹੜ੍ਹਾਂ ਦੇ ਕਾਰਨ।
ਆਪਣੇ ਘਰ ਦੀ ਵੱਡੀ ਜਿਹੀ ਬਾਲਕੋਨੀ 'ਚ ਬੈਠ ਕੇ ਸ਼ਾਇਦ ਇਹ ਮੌਸਮ ਥੋੜ੍ਹਾ ਬਹੁਤਾ ਸੁਹਾਵਣਾ ਲੱਗਦਾ ਹੋਵੇ, ਪਰ ਉਹਨੂੰ ਪੁੱਛ ਕੇ ਵੇਖੋ, ਹੜ੍ਹਾਂ ਦੀ ਮਾਰ ਹੇਠ ਬਾਲਿਆਂ ਦੀ ਛੱਤ ਤੇ ਜਿਹੜਾ 3 ਦਿਨ ਤੋਂ ਰੋਂਦੇ ਵਿਲਕਦੇ ਨਿਆਣੇ ਤਰਪਾਲ ਹੇਠ ਲੈ ਕੇ ਬੈਠਾ ਹੋਵੇ, ਉਹਨੂੰ ਪੁੱਛ ਕੇ ਵੇਖੋ, ਇਹ ਮੌਸਮ ਕਿੰਨਾ ਡਰਾਵਣਾ ਹੈ। ਉਹ ਮਾਈ ਜਿਹੜੀ 3 ਦਿਨ ਤੋਂ ਭੁੱਖੀ ਬੈਠੀ ਹੜ੍ਹਾਂ ਦੇ ਪਾਣੀ 'ਚ ਰੋਟੀ ਉਡੀਕਦੀ ਹੋਊ, ਉਹਨੂੰ ਪੁੱਛ ਕੇ ਵੇਖੋ ਕਿ ਇਹ ਮੌਸਮ ਕਿੰਨਾ ਡਰਾਵਣਾ ਹੈ। ਸਾਰੀ ਉਮਰ ਮਰ ਮਰ ਕੇ ਜਿਹਨੇ ਆਪਣਾ ਘਰ ਬਣਾਇਆ ਹੋਵੇ ਤੇ ਹੜ੍ਹਾਂ ਦੇ ਪਾਣੀ ਨਾਲ 1 ਮਿੰਟ 'ਚ ਸਾਰਾ ਕੁਝ ਵਹਿ ਗਿਆ ਹੋਵੇ, ਉਹਨੂੰ ਪੁੱਛ ਕੇ ਵੇਖੋ ਕਿ ਇਹ ਮੌਸਮ ਕਿੰਨਾ ਡਰਾਵਣਾ ਹੈ। ਇਹ ਮੌਸਮ ਬਿਲਕੁਲ ਸੁਹਾਵਣਾ ਨਹੀਂ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ।
ਫਿਰ ਉਹਨਾਂ ਲੋਕਾਂ ਦੀ ਮਦਦ ਕਿਵੇਂ ਕਰੀਏ?
ਵਾਹਿਗੁਰੂ।
ਕੁਛ ਨਹੀਂ, ਜ਼ਰੂਰੀ ਨਹੀਂ ਕਿ ਜੇ ਜੰਗ ਲੱਗੀ ਹੋਵੇ ਤੇ ਬਾਰਡਰ ਤੇ ਜਾ ਕੇ ਲੜਿਆ ਹੀ ਜਾਵੇ। ਕਈ ਵਾਰੀ ਮਦਦ ਨਾ ਤੁਸੀਂ ਦੂਸਰੇ ਤਰੀਕੇ ਵੀ ਕਰ ਸਕਦੇ ਜੀ। ਆਪੋ ਆਪਣੇ ਦਸਵੰਧ ਕੱਢੋ। ਇਸ ਵਕਤ ਲੋੜ ਆ ਪੰਜਾਬ ਨੂੰ ਤੁਹਾਡੀ। ਆਪੋ ਆਪਣੇ ਦਸਵੰਧ ਚੋਂ ਚਾਹੇ ਥੋੜ੍ਹਾ ਹਿੱਸਾ ਹੀ ਦਿਓ। ਮੱਛਰਦਾਨੀਆਂ, ਰੋਟੀ, ਪਾਣੀ, ਪੈਡ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ ਉੱਥੇ। ਸੋ ਕਿਸੇ ਵੀ ਤਰੀਕੇ ਉਹਨਾਂ ਸੰਸਥਾਵਾਂ ਨੂੰ ਆਪਣੀ ਮਦਦ ਪਹੁੰਚਾਓ ਜਿਹੜੀਆਂ ਅੱਜ ਹੜ੍ਹਾਂ ਵਾਲੇ ਸਥਾਨਾਂ ਤੇ ਜਾ ਕੇ ਕੰਮ ਕਰ ਰਹੀਆਂ ਨੇ। ਆਪਣੀ ਗੋਲਕ ਚੋਂ ਥੋੜ੍ਹੇ ਜਿਹੇ ਪੈਸੇ ਕੱਢ ਕੇ ਇਹਨਾਂ ਥਾਵਾਂ ਤੇ ਦਾਨ ਕਰੋ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਤੇ ਹਾਂ, ਦਾਨ ਐਂ ਕਰੋ ਕਿ ਇੱਕ ਹੱਥ ਤੋਂ ਦੂਜੇ ਹੱਥ ਨੂੰ ਵੀ ਪਤਾ ਨਾ ਲੱਗੇ।